ਇੱਕ ਹੋਰ ਆਪਾਂ ਅੱਜ ਨਵੀਂ ਵੀਡੀਓ ਇਹ ਲੈ ਕੇ ਪਹੁੰਚੇ ਹਾਂ ਜੀ। ਇਹਦੇ ਵਿੱਚ ਤੁਹਾਨੂੰ ਗੱਡੀਆਂ ਜਿੰਨੀਆਂ ਦੇਖਣ ਨੂੰ ਮਿਲਣਗੀਆਂ, ਜਮਾਂ ਸਸਤੀਆਂ ਦੇਖਣ ਨੂੰ ਮਿਲ ਜਾਣਗੀਆਂ ਜੀ। ਤੇ ਜਿਨ੍ਹਾਂ ਦੀ ਪਸੰਦ ਆ ਸਕਾਰਪੀਓ ਗੱਡੀ, ਤਾਂ ਸਕਾਰਪੀਓ ਗੱਡੀ ਜਮਾਂ ਸਸਤੀ ਆਪਾਂ ਇੱਕ ਲੈ ਕੇ ਪਹੁੰਚੇ ਹਾਂ। ਤੇ ਇਹਦੇ ਨਾਲ ਨਾਲ ਆਪਾਂ ਇੱਕੋ ਘਰ ਦੀਆਂ ਮਸ਼ੀਨਰੀਆਂ ਕਈ ਲੈ ਕੇ ਪਹੁੰਚੇ ਹਾਂ, ਉਹਦੀ ਵੀ ਸਾਰੀ ਗੱਲਬਾਤ ਕਰਦੇ ਹਾਂ ਜੀ। ਗੱਲਬਾਤ ਵੀਡੀਓ 'ਚ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਜੇ ਤੁਹਾਡੇ ਕੋਲ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਵੇਚਣਾ ਤੁਸੀਂ ਚਾਹੁੰਦੇ ਹੋ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲ ਵੀਡੀਓ ਜਾਣਕਾਰੀ ਫੋਟੋਆਂ ਭੇਜੋ ਜੀ ਤੇ ਐਡ ਆਪਾਂ ਤੁਹਾਡੀ ਫਰੀ 'ਚ ਲਾ ਦਾਂਗੇ। ਪਹਿਲੀ ਗੱਡੀ ਆਪਾਂ ਸਕਾਰਪੀਓ ਲੈ ਕੇ ਪਹੁੰਚੇ ਹਾਂ, ਜਿਹੜੀ ਜਮਾਂ ਸਸਤੀ ਗੱਡੀ ਹੈ ਜੀ। ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤਿੰਨ ਮਾਡਲ ਗੱਡੀ ਆਪਾਂ ਨੂੰ ਮਿਲੂਗੀ। ਰੰਗ ਤੁਸੀਂ ਆਪ ਚੈੱਕ ਕਰੋ ਜੀ ਤੇ ਗੱਡੀ ਪੂਰੀ ਸੋਹਣੀ ਹੈ ਜੀ। ਗਰੰਟੀ ਹੈ ਜੀ ਇੱਕ ਸੌ ਇੱਕ ਪਰਸੈਂਟ ਸਾਰੀ ਗੱਡੀ ਦੀ। ਪੂਰੀ ਟੌਪ ਦੀ ਗੱਡੀ ਹੈ, ਨਾ ਕੋਈ ਕੰਮ ਭਾਲਦੀ ਹੈ, ਨਾ ਕੋਈ ਲੱਗੀ ਵੱਜੀ ਹੈ। ਜਿਵੇਂ ਦੀ ਗੱਡੀ ਹੈਗੀ ਆ ਤੁਹਾਡੇ ਸਾਹਮਣੇ ਹੈ ਜੀ। ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਟਾਇਰਾਂ ਦੀ ਕੰਡੀਸ਼ਨ, ਸੀਟ ਕਵਰ, ਹਰ ਇੱਕ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂਗੀ। ਤੇ ਤੁਸੀਂ ਜਾ ਕੇ ਦੇਖਣਾ ਜੇ ਚਾਹੁੰਦੇ ਹੋ ਜੀ ਤਾਂ ਮਾਲਕ ਦਾ ਏਰੀਆ ਹੈਗਾ ਤਲਵੰਡੀ ਭਾਈ। ਰੇਟ ਮਾਲਕ ਨੇ ਜਮਾ ਘੱਟ ਦੱਸਿਆ ਜੀ, ਅਠਾਨਵੇਂ ਹਜ਼ਾਰ ਰੁਪਇਆ ਪੂਰਾ ਰੇਟ ਮਾਲਕ ਨੇ ਕਿਹਾ ਹੈਗਾ। ਅਠਾਨਵੇਂ ਹਜ਼ਾਰ ਰੁਪਇਆ ਇੱਕ ਡਿਮਾਂਡ ਹੈ, ਪੂਰਾ ਲੱਖ ਰੁਪਇਆ ਵੀ ਇਹਨਾਂ ਨੇ ਨਹੀਂ ਕਿਹਾ ਸੀ। ਬਾਕੀ ਇਹਦੇ ਵਿੱਚੋਂ ਵੀ ਘਾਟਾ ਵਾਧਾ ਕੀਤਾ ਜਾਊਗਾ ਜੀ। ਜਿਹਨੂੰ ਵੀ ਗੱਡੀ ਪਸੰਦ ਆਈ ਹੈ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਤਲਵੰਡੀ ਭਾਈ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ। ਗੱਡੀ ਨੂੰ ਸਟਾਰਟ ਕਰਕੇ ਦੇਖਣੀ, ਸਟਾਰਟ ਕਰਕੇ ਦੇਖ ਲਿਓ। ਬਾਕੀ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਬੈਟਰੀ ਆਪਾਂ ਨੂੰ ਬਿਲਕੁਲ ਜਮਾ ਨਵੀਂ ਮਿਲੂਗੀ, ਗਾਰੰਟੀ ਬੈਟਰੀ ਦੀ ਆਪਾਂ ਨੂੰ ਮਿਲੂਗੀ ਜੀ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਦਿੱਤਾ ਸੀ, ਤੁਹਾਨੂੰ ਦੱਸ ਵੀ ਦਿੰਦਾ, ਚੁਰਾਨਵੇਂ ਛੇ ਸੌ ਤੇਤੀ ਅਠਤਾਲੀ ਦੋ ਸੌ ਨੱਬੇ। ਤੇ ਗੱਲ ਕਰਦੇ ਹਾਂ ਜੀ ਆਪਾਂ ਸੈਕਿੰਡ ਗੱਡੀ ਦੀ। ਇੱਕ ਵਾਰੀ ਚੈੱਕ ਕਰੋ ਜੀ, ਆਪਣੇ ਕੋਲੇ ਗੱਡੀ ਮਾਲਕ ਨੇ ਸਵਿਫਟ ਸੇਲ ਵਾਸਤੇ ਭੇਜੀ ਹੋਈ ਹੈ। ਸਵਿਫਟ ਗੱਡੀ ਹੈ, ਚਿੱਟੇ ਰੰਗ ਦੀ ਹੈ ਜੀ। ਟਾਇਰ ਟੂਰ ਆਪਾਂ ਨੂੰ ਵਧੀਆ ਮਿਲ ਜਾਣਗੇ। ਗੱਡੀ ਠੀਕ ਹੈ ਜੀ, ਚਲਾਉਣ 'ਚ ਵੀ ਠੀਕ ਹੈ, ਰੰਗ ਵੀ ਵਧੀਆ ਹੈਗਾ। ਬਾਕੀ ਮਾਡਲ ਦੀ ਗੱਲ ਕਰੀਏ, ਚੌਦਾਂ ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸਵਿਫਟ ਵੀ ਡੀ ਆਈ ਗੱਡੀ ਆ, ਪਹਿਲੇ ਨਾਮ ਹੈ ਜੀ ਤੇ ਮਾਲਕ ਦਾ ਏਰੀਆ ਹੈਗਾ ਜੀ ਕਪੂਰਥਲਾ। ਚੌਦਾਂ ਮਾਡਲ ਹੈ, ਫਸਟ ਓਨਰ ਹੈ, ਕਾਗਜ਼ ਪੱਤਰ ਸਾਰੇ ਪੂਰੇ ਨੇ। ਮਾਲਕ ਦੇ ਘਰ ਦੀ ਪਰਸਨਲ ਇਹ ਗੱਡੀ ਆਪਾਂ ਨੂੰ ਮਿਲੂਗੀ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਤਾਂ ਡਿਮਾਂਡ ਓਨਰ ਵੱਲੋਂ ਜਿਹੜੀ ਪਹੁੰਚੀ ਹੈ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਇਆ ਇੱਕ ਡਿਮਾਂਡ ਪਹੁੰਚੀ ਹੈ ਜੀ। ਕੋਈ ਫਿਕਸ ਰੇਟ ਨਹੀਂ ਹੈਗਾ ਜੀ ਇਹ, ਮਾਲਕ ਕਹਿੰਦੇ ਨੇ ਮੌਕੇ ਤੇ ਰੇਟ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ, ਇੱਕ ਵਾਰੀ ਮਾਲਕ ਦੇ ਘਰੇ ਜਾਓ ਜੀ, ਗੱਡੀ ਨੂੰ ਜਾ ਕੇ ਦੇਖੋ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ, ਜਦੋਂ ਮਨ ਟਿਕ ਗਿਆ, ਪੂਰੀ ਤਰ੍ਹਾਂ ਤਸੱਲੀ ਸਾਰੀ ਹੋ ਗਈ, ਉਹ ਤੋਂ ਬਾਅਦ ਰੇਟ ਕੀਤਾ ਜਾਊਗਾ ਜੀ। ਘਾਟਾ ਵਾਧਾ ਹੋ ਜਾਊਗਾ ਬਹਿ ਕੇ, ਰੇਟ ਕੋਈ ਫਾਈਨਲ ਨਹੀਂ ਹੈਗਾ ਜੀ। ਇਕਿਆਸੀ ਚਾਰ ਸੌ ਅਠਾਹਠ ਸੈਂਤੀ ਚਾਰ ਸੌ ਉੱਨੀ ਮਾਲਕ ਬਾਈ ਦਾ ਨੰਬਰ ਹੈ, ਜਿਨ੍ਹਾਂ ਦੀ ਗੱਡੀ ਹੈ, ਕਰੋ ਇੱਕ ਵਾਰੀ ਗੱਲ ਜਿਹੜੀ ਵੀ ਕਰਨੀ ਹੋਈ ਜੀ।
ਤੇ ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਆਲਟੋ ਗੱਡੀ ਪਹੁੰਚੀ ਆ, ਸੇਲ ਕਰਨੀ ਹੈ ਮਾਲਕ ਨੇ। Alto K ten V X I top model, ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ ਤੇ ਗੱਡੀ ਫਸਟ ਓਨਰ ਹੈ, ਸਾਰੀ ਓਰੀਜਨਲ ਹੈ ਜੀ, ਗਾਰੰਟੀ ਹੈ ਜੀ ਸਾਰੀ ਗੱਡੀ ਦੀ। ਟਾਇਰ ਬਿਲਕੁਲ ਨਵੇਂ ਨੇ ਤੇ ਕੁੱਲ ਬਾਹਠ ਹਜ਼ਾਰ ਗੱਡੀ ਚੱਲੀ ਹੋਈ ਹੈ ਜੀ। ਜਿਹੜੀ ਬਾਹਠ ਹਜ਼ਾਰ ਤੁਹਾਨੂੰ ਦੱਸੀ ਹੈ ਜੀ, ਇਹ ਜੈਨੂਅਨ ਚੱਲੀ ਹੋਈ ਹੈ ਜੀ। ਗੱਡੀ ਦੇਖਣ 'ਚ ਪੂਰੀ ਸੋਹਣੀ ਹੈ ਜੀ, ਬਾਕੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਤਿੰਨ ਪੱਚੀ ਮਾਲਕ ਨੇ ਡਿਮਾਂਡ ਦੱਸੀ ਹੈ ਜੀ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦਾ ਹੈਗਾ ਏਰੀਆ ਰਾਮਪੁਰਾ ਫੂਲ, ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਗੱਡੀ ਖੜੀ ਹੈ ਜੀ, ਸਟਾਰਟ ਕਰਕੇ ਦੇਖ ਸਕਦੇ ਹੋ, ਤੋਰ ਕੇ ਦੇਖ ਸਕਦੇ ਹੋ, ਪੂਰੀ ਤਸੱਲੀ ਜੇ ਤੁਸੀਂ ਕਰਨੀ ਹੈ ਜੀ ਤਾਂ ਜਾਓ ਗੱਡੀ ਨੂੰ ਚਲਾ ਕੇ ਦੇਖੋ, ਟਰਾਈ ਲਓ। ਜਦੋਂ ਪੂਰੀ ਤਸੱਲੀ ਹੋ ਗਈ ਉਹ ਤੋਂ ਬਾਅਦ ਰੇਟ ਆਪਦਾ ਫਾਈਨਲ ਕਰ ਲਿਓ ਮਾਲਕ ਨਾਲ ਬਹਿ ਕੇ। ਤੇ ਬਾਕੀ ਪੰਜਾਬ ਨੰਬਰ ਹੈ ਗੱਡੀ, ਰੰਗ ਰੁੰਗ ਤੁਹਾਨੂੰ ਪਤਾ ਲੱਗ ਹੀ ਗਿਆ ਸੀ, ਗੱਡੀ ਬਾਰੇ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਬਾਕੀ ਤੁਹਾਨੂੰ ਗੱਡੀ ਪਸੰਦ ਆਈ ਗਈ ਸੀ, ਜਾਓ ਮਾਲਕ ਨਾਲ ਕਰੋ ਗੱਲਬਾਤ। ਮਾਲਕ ਨਾਲ ਪਹਿਲਾਂ ਫੋਨ ਤੇ ਗੱਲ ਕਰਨੀ ਹੈ ਤਾਂ ਅਠਾਨਵੇਂ ਇੱਕ ਸੌ ਅਠਵੰਜਾ ਚੌਂਤੀ ਦੋ ਸੌ ਇਕਿਆਸੀ। ਇੱਕ ਤੁਸੀਂ ਹੋਂਡਾ ਦੀ ਸਿਟੀ ਗੱਡੀ ਚੈੱਕ ਕਰੋ ਜੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਨੌ ਮਾਡਲ ਗੱਡੀ ਆ ਜੀ। ਗੱਡੀ ਦਾ ਜਿਹੜਾ ਮਾਡਲ ਹੈ ਜੀ ਨੌ ਜ਼ਰੂਰ ਹੈ, ਪਰ ਗੱਡੀ ਦੀ ਜਿਹੜੀ ਪਾਸਿੰਗ ਆਪਾਂ ਨੂੰ ਆਪ ਮਿਲੂਗੀ ਉਹ ਦੋ ਹਜ਼ਾਰ ਤੀਹ ਤੱਕ ਮਿਲੂਗੀ। ਕੰਡੀਸ਼ਨ ਆਲ ਓਕੇ ਜੀ, ਨੋਨ ਐਕਸੀਡੈਂਟ ਗੱਡੀ ਹੈ ਤੇ ਗੱਡੀ ਖੜੀ ਹੈ ਜੀ ਸੰਗਰੂਰ। ਡਿਮਾਂਡ ਦੀ ਗੱਲ ਕਰੀਏ ਤਾਂ ਇੱਕ ਡਿਮਾਂਡ ਹੈ, ਕੋਈ ਫਾਈਨਲ ਰੇਟ ਨਹੀਂ ਹੈਗਾ ਜੀ, ਦੋ ਸੱਠ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਰੇਟ ਕਰ ਲਾਂਗੇ ਜੀ। ਟੌਪ ਮਾਡਲ ਗੱਡੀ ਹੈ ਜੀ, ਸਟੀਅਰਿੰਗ ਤੇ ਕੰਟਰੋਲ ਆਪਾਂ ਨੂੰ ਮਿਲ ਜਾਣਗੇ, ਬਾਕੀ ਆਟੋਮੈਟਿਕ ਗੱਡੀ ਹੈ ਜੀ। ਤੇ ਤੁਹਾਨੂੰ ਗੱਡੀ ਪਸੰਦ ਸਾਰਿਆਂ ਨੂੰ ਆ ਗਈ ਹੋਊਗੀ। ਜਿਨ੍ਹਾਂ ਜਿਨ੍ਹਾਂ ਨੂੰ ਗੱਡੀ ਪਸੰਦ ਆਈ ਹੈ ਜੀ, ਲਾਈਕ ਕਰ ਦਿਓ ਜੀ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਕੋਈ ਜਾ ਕੇ ਦੇਖਣਾ ਚਾਹੁੰਦਾ ਇਸ ਗੱਡੀ ਨੂੰ, ਮਾਲਕ ਦਾ ਏਰੀਆ ਤੁਹਾਨੂੰ ਮੈਂ ਦੱਸ ਹੀ ਦਿੱਤਾ ਸੀਗਾ ਸੰਗਰੂਰ, ਤੇ ਦੋ ਸੱਠ ਡਿਮਾਂਡ ਹੈ ਜੀ, ਅਠੱਤਰ ਤਿੰਨ ਸੌ ਸੱਤਰ ਤੇਈ ਇੱਕ ਸੌ ਤਰਤਾਲੀ ਇਹ ਮਾਲਕ ਦਾ ਨੰਬਰ ਹੈ। ਕਰੋ ਮਾਲਕ ਨਾਲ ਗੱਲਬਾਤ। ਜਦੋਂ ਮਾਲਕ ਨਾਲ ਪੂਰੀ ਤਰ੍ਹਾਂ ਗੱਲਬਾਤ ਕਰ ਲਈ, ਫਾਈਨਲ ਰੇਟ ਤੁਸੀਂ ਆਪ ਜਾ ਕੇ ਦੇਖ ਲਿਓ ਜੀ। ਗੱਲਬਾਤ ਕਰਕੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ ਚਲਦੀ ਚਲਦੀ ਵੀਡੀਓ 'ਚ ਮੈਨੂੰ ਦੱਸਦੇ ਰਹੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ ਜੀ, ਪਸੰਦ ਆਈ ਹੈ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਜ਼ਰੂਰ ਦੱਬ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਜੇ ਦੇਖਣਾ ਚਾਹੁੰਦੇ ਹੋ ਤਾਂ ਡੇਲੀ ਆਪਣੀ ਵੀਡੀਓ ਦੇਖਣ ਵਾਸਤੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ, scooty, ਬੁਲਟ, ਹਰ ਚੀਜ਼ ਦੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜੂਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ।
ਆਪਣੇ ਚੈਨਲ ਤੇ ਡੇਲੀ ਨਵੀਂ ਵੀਡੀਓ ਅਪਲੋਡ ਹੁੰਦੀ ਹੈ ਜੀ, ਨਵੀਆਂ ਮਸ਼ੀਨਰੀਆਂ ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ। ਜਰੂਰ ਚੈਨਲ ਦੇ ਨਾਲ ਪੱਕੇ ਤੌਰ ਤੇ ਜੁੜ ਜਾਓ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਬੁਲਟ ਹੈ, ਛੋਟਾ ਹਾਥੀ ਹੈ, ਵੱਡਾ ਹਾਥੀ ਹੈ, ਕੋਈ ਵੀ ਗੱਡੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਸ਼ੀਨਰੀ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ ਚੋਂ ਤੁਸੀਂ ਦੇਖ ਰਹੇ ਹੋ ਜੀ, ਵੇਚਣਾ ਤੁਸੀਂ ਚਾਹੁੰਦੇ ਹੋ, ਤਾਂ ਉੱਤੇ ਆਪਣਾ WhatsApp number check ਕਰੋ, ਨੌਂ ਚਾਰ ਛੇ ਨੌਂ ਉਨੱ ਉਨੱਤੀ ਚਾਰ ਅੱਠ ਅੱਠ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਜਮਾ ਫ੍ਰੀ ਚ ਆਪਾਂ ਐਡ ਲਾ ਦਾਂਗੇ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਚੱਲਦੇ ਰਹਿੰਦਾ ਸੀ। ਆਪਾਂ ਨੂੰ ਨਾ ਤਾਂ ਕੋਈ ਕੁਝ ਪੁੱਛਣ ਦੀ ਲੋੜ ਹੈ, ਨਾ ਕੋਈ ਦੱਸਣ ਦੀ ਲੋੜ ਹੈ ਜੀ। ਬਸ ਭੇਜ ਦਿਆ ਕਰੋ, ਐਡ ਨਾਲ ਦੀ ਨਾਲ ਲਗਾ ਦਿੱਤੀ ਜਾਊਗੀ ਜੀ। ਗੱਲ ਕਰਾਂਗੇ ਜੀ ਆਪਾਂ ਹੁਣ scooty ਦੀ। ਆਪਣੇ ਕੋਲੇ ਬੈਟਰੀ ਵਾਲੀ ਇੱਕ scooty ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ। ਦੋ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਇੱਕ ਤਾਂ ਤੁਸੀਂ ਇਹ ਸਕੂਟਰੀ ਦੇਖ ਰਹੇ ਹੋ, ਇਹ ਤੋਂ ਇਲਾਵਾ ਤੁਹਾਨੂੰ ਅੱਗੇ ਇੱਕ ਗੱਡੀ ਵੀ ਦੇਖਣ ਨੂੰ ਮਿਲੂਗੀ। ਦੋਵੇਂ ਚੀਜ਼ਾਂ ਇੱਕੋ ਘਰੇ ਤੁਹਾਨੂੰ ਮਿਲ ਜਾਣਗੀਆਂ ਤੇ ਬਾਹਰ ਗਏ ਮਾਲਕਾਂ ਦੀਆਂ ਮਸ਼ੀਨਰੀਆਂ ਨੇ। ਜਿਹੜੀ ਇਹ ਤੁਸੀਂ ਦੇਖ ਰਹੇ ਹੋ scooty, ਇਹ ਲਾਸਟ ਦਸੰਬਰ ਮਹੀਨੇ 'ਚ ਮਾਲਕ ਨੇ ਲੈਤੀ ਸੀਗੀ, ਤੇਈ 'ਚ, ਤੇਈ ਦਸੰਬਰ ਲਾਸਟ। ਅਠਾਈ ਹਜ਼ਾਰ ਦੀ ਇਹਨਾਂ ਨੇ ਹੁਣ ਦੇਣੀ ਹੈਗੀ। ਕੰਡੀਸ਼ਨ ਪੂਰੀ ਵਧੀਆ ਸੀ ਤੇ ਤੁਸੀਂ ਸਾਰਾ ਕੁਝ ਚੈੱਕ ਕਰ ਹੀ ਰਹੇ ਹੋ ਜੀ। ਵਧੀਆ ਗੱਲਬਾਤ ਹੈ ਜੀ, ਵਧੀਆ ਚਲਾਈ ਹੈ। ਇਹ scooty ਬਜ਼ੁਰਗ ਬੰਦੇ ਵਾਸਤੇ ਲੈਤੀ ਸੀਗੀ ਤੇ ਉਹਨਾਂ ਨੇ ਮਾੜੀ ਮੋਟੀ ਪਿੰਡ 'ਚ ਹੀ ਚਲਾਈ ਹੈ, ਬਾਕੀ ਜ਼ਿਆਦਾ ਨਹੀਂ ਚੱਲੀ ਹੋਈ ਜੀ। ਤੇ ਤੁਸੀਂ ਜਾ ਕੇ ਦੇਖ ਸਕਦੇ ਹੋ, ਰੇਟ ਮਾਲਕ ਨਾਲ ਬਹਿ ਕੇ ਕਰ ਸਕਦੇ ਹੋ ਜੀ, ਰੇਟ ਕੀਤਾ ਜਾਊਗਾ। ਤੇ ਨਾਲ ਦੀ ਨਾਲ ਇੱਕ ਤੁਸੀਂ ਅੱਗੇ ਗੱਡੀ ਵੀ ਚੈੱਕ ਕਰੋ ਜੀ। ਨੰਬਰ ਮਾਲਕ ਦਾ ਸੇਮ ਰਹੂਗਾ, ਸੇਮ ਐਡਰੈਸ ਰਹੂਗਾ ਜੀ। ਧੂਰੀ ਮਾਲਕ ਦਾ ਏਰੀਆ ਗਾ, ਧੂਰੀ ਜਾ ਕੇ ਦੇਖ ਸਕਦੇ ਹੋ। ਪੈਂਹਠ ਹਜ਼ਾਰ ਦੀ ਮਾਲਕ ਨੇ ਗੱਡੀ ਦੇਣੀ ਹੈ ਜਿਹੜੀ ਤੁਸੀਂ ਦੇਖ ਰਹੇ ਹੋ ਜੀ। ਐਫੀਡੈਵਿਟ ਵਗੈਰਾ ਤੁਹਾਨੂੰ ਗੱਡੀ ਦਾ ਮਿਲ ਜੂਗਾ ਜੀ। ਤੇ ਪੈਂਹਠ ਹਜ਼ਾਰ ਮਾਲਕ ਨੇ ਡਿਮਾਂਡ ਕੀਤੀ ਆ। ਤੇ ਮਾਲਕ ਨੇ ਜਿਹਤੋਂ ਪਹਿਲਾਂ ਗੱਡੀ ਲੈਤੀ ਸੀਗੀ ਉਹ ਟੀਚਰ ਸੀਗੇ, ਟੀਚਰ ਤੋਂ ਗੱਡੀ ਇਹ ਲੈਤੀ ਹੋਈ ਹੈ ਜੀ। ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ ਜੀ, ਬਾਹਰਲੇ ਨੰਬਰ ਹੈ। ਤੇ ਗੱਲਬਾਤ ਕੋਈ ਵੀ ਕਰਨੀ ਅਸੀਂ ਫੋਨ ਤੁਸੀਂ WhatsApp ਤੇ ਕਰ ਲਿਓ ਜਾਂ ਮੈਸੇਜ ਪਾ ਦਿਓ, ਗੱਲਬਾਤ ਤੁਹਾਡੀ ਹੋ ਜੂਗੀ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ ਸੀ। ਗੱਲਬਾਤ ਤੁਸੀਂ ਜਿਹੜੀ ਵੀ ਕਰਨੀ ਹੈ ਕਰੋ ਜੀ, ਰੇਟ ਵਗੈਰਾ ਆਪਦਾ ਕਰਕੇ ਤੇ ਫਾਈਨਲ ਡੀਲ ਤੁਸੀਂ ਕਰ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸ ਦਿਓ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਆ ਸ਼ੇਅਰ ਕਰ ਦਿਓ ਤੇ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਲਾਈਕ ਕਰ ਦਿਓ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਗੱਡੀ, ਮੋਟਰਸਾਈਕਲ, ਹਰ ਚੀਜ਼ ਦੇ ਨਾਲ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜ ਦਿਓ, ਨੰਬਰ ਆਪਣਾ ਉੱਤੇ ਤੁਹਾਨੂੰ ਮਿਲ ਹੀ ਗਿਆ ਸੀ।